ਯੂਥ ਜਿਹੜਾ ਹਮੇਸ਼ਾ ਤੁਹਾਡੀ ਨੌਜਵਾਨ ਪੀੜ੍ਹੀ ਹੈ, ਉਹ ਗੱਲ ਨੂੰ ਅੱਗੇ ਤੋਰਦੀ ਹੈ। ਅਸੀਂ ਲੋਕ ਪਿੱਛੋਂ ਸੁਨੇਹੇ ਦਿੰਦੇ ਹਾਂ, ਪਰ ਉਹ ਸਾਡੇ ਸੁਨੇਹੇ ਲੈ ਕੇ ਯੂਥ ਹੈ ਜਿਹੜਾ ਮੇਰਾ, ਉਹ ਹੀ ਅੱਗੇ ਜਾ ਰਿਹਾ। ਯੂਥ ਦੇ ਵਿੱਚ ਐਟ ਪ੍ਰੈਜ਼ੈਂਟ ਬਹੁਤ ਚੇਣੰਗ ਹੈ ਅਤੇ ਉਹੀ ਸਾਡਾ ਖਜ਼ਾਨਾ, ਉਹਨੂੰ ਅਸੀਂ ਸਾਂਭਣਾ। ਇਹ ਚੀਜ਼ਾਂ ਅਸੀਂ ਤਾਂ ਇਹਨਾਂ ਨੂੰ ਬਾਹਰ ਲਿਆ ਕੇ ਬਰੋਟਿਆਂ ਥੱਲੇ ਕਰਦੇ ਹਾਂ, ਪਰ ਅਸੀਂ ਕੋਸ਼ਿਸ਼ ਕਰੀਏ ਕਿ ਸਾਉਣ ਦਾ ਮਹੀਨਾ ਹੈ, ਕਿੰਨੀ ਹਰਿਆਲੀ ਹੈ, ਕਿੰਨੀ ਠੰਡਕ ਹੈ, ਕਿੰਨੀ ਬਨਸਪਤੀ ਜਿਹੜੀ ਮੌਲ ਰਹੀ ਹੈਗੀ ਹੈ। ਜੇ ਬਾਹਰ ਨਿਕਲੋਗੇ ਤਾਂ ਨਜ਼ਾਰੇ ਦੇਖੋਗੇ। ਪੀਂਘ ਦਾ ਝੂਟਾ ਵੀ ਤਾਂ ਹੀ ਮਿਲਣਾ ਜੇ ਆਪਾਂ ਉੱਥੋਂ ਨਿਕਲ ਕੇ ਇੱਥੇ ਆਵਾਂਗੇ। ਤੋਰਾ ਜਿਹੜਾ ਉਹ ਸਾਡੇ ਬੱਚਿਆਂ ਨੇ ਹੀ ਤੋਰਨਾ ਹੈ ਅੱਗੇ, ਅਤੇ ਉਹ ਜਾਗ ਲੱਗ ਚੁੱਕੀ ਹੈ।
ਜੀ ਜੀ ਜੀ।
We are happy, we are satisfied. ਸਾਡੀਆਂ ਮਾਵਾਂ ਜਿਹੜੀਆਂ ਸੀ ਉਹ ਪੜ੍ਹੀਆਂ ਲਿਖੀਆਂ ਨਹੀਂ ਸੀ, ਠੀਕ ਹੈ, ਔਰ ਕਿੰਨਾ ਕੁਛ, ਕਿੰਨੀਆਂ ਲੋਕ ਬੋਲੀਆਂ, ਕਿੰਨੇ ਲੋਕ ਗੀਤ, ਕਿੰਨੀਆਂ ਵੰਨਗੀਆਂ ਨੇ ਇਹਦੇ ਵਿੱਚ ਉਹਨਾਂ ਨੇ ਸਾਰੀਆਂ ਸਿਰਜੀਆਂ ਨੇ।
ਹਾਂਜੀ।
ਉਹਨਾਂ ਨੇ ਅੱਖਰ ਨਹੀਂ ਪਾਏ, ਪਰ ਉਹਨਾਂ ਨੇ ਸਿਰਜੀਆਂ ਨੇ ਔਰ ਸਿਰਜ ਕੇ ਲੋਕਾਂ ਦੇ ਵਿੱਚ ਛੱਡਤੀਆਂ ਨੇ।
ਹੂੰ। ਹਾਂਜੀ। ਹੂੰ।
ਇਹ ਸਾਡੀ ਪੀੜ੍ਹੀ ਹੈ, ਅਸੀਂ ਚਲੇ ਜਾਵਾਂਗੇ ਨਾ ਤਾਂ ਕੋਈ ਦਸਤਾਵੇਜ਼ ਵੀ ਨਹੀਂ ਲੱਭਣਾ।
ਹਾਂ।
ਕੌਣ ਦੱਸੂਗਾ ਉਹਨਾਂ ਨੂੰ ਇਹ ਚੀਜ਼ਾਂ ਕਿ ਨਹੀਂ ਭਲਿਓ, ਇਹ ਕੰਮ ਇਸ ਕਰਕੇ ਬਣਿਆ, ਤੁਸੀਂ ਫੋਲੋ ਕਰ ਲਓ, ਕੀ ਮੁਸ਼ਕਿਲ ਹੈ?
ਹਾਂਜੀ।
ਹਰ ਰਿਸ਼ਤੇ ਨੂੰ ਆਪਣੀ ਬਣਦੀ ਅਹਿਮੀਅਤ ਮਿਲ ਜਾਣੀ ਹੈ ਅਤੇ ਤੁਸੀਂ ਦੂਜੀ ਚੀਜ਼ ਦੇ ਵਿੱਚ ਦਖਲ ਅੰਦਾਜ਼ੀ ਨਾ ਕਰੋ।
ਹੂੰ।
ਅਤੇ ਜੇ ਆਪਾਂ ਕਹੀਏ ਵੀ ਹੁਣ ਜੀ ਜੇ ਕੁੜੀ ਦੀ ਪੇਟੀ 'ਚ ਕੱਪੜੇ ਪਾਉਣ ਲੱਗੇ ਹਾਂ ਤਾਂ ਵੀ ਨੱਚ ਲਓ, ਪੇਟੀ ਖੁਲ੍ਹਾਉਣ ਲੱਗੇ ਹਾਂ ਤਾਂ ਵੀ ਨੱਚ ਲਓ, ਵਿਆਹ ਧਰਨ ਲੱਗੇ ਹਾਂ ਤਾਂ ਵੀ ਨੱਚ ਲਓ, ਚੱਕੀ ਹੱਥ ਲਾਇਆ ਤਾਂ ਵੀ ਨੱਚ ਲਓ।
ਹੂੰ।
ਤੁਸੀਂ ਆਪਣੇ ਸਾਹਿਤ 'ਚ ਚਲ ਜਾਓ, ਜਿਹੜੀਆਂ ਰਸਮਾਂ ਪ੍ਰਚਲਿਤ ਰਹੀਆਂ ਨੇ ਤੁਹਾਨੂੰ ਉਹਨਾਂ ਦੇ ਗੀਤ ਮਿਲਣਗੇ, ਦੂਜੀਆਂ ਦੇ ਮਿਲਣਗੇ ਹੀ ਨਹੀਂ।
ਹੂੰ।
ਉਹ ਤੁਹਾਡੇ ਕੋਲ ਸਭ ਤੋਂ ਵੱਡਾ ਪ੍ਰਮਾਣ ਹੈ।
ਸੋ ਮੇਰੇ ਨਾਲ ਇਸ ਵਕਤ ਮੌਜੂਦ ਨੇ Dr Prabhsharan Kaur Sidhu ਜੀ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਨੂੰ ਤੀਆਂ ਦੀਆਂ ਬਹੁਤ-ਬਹੁਤ ਮੁਬਾਰਕਾਂ।
ਤੁਹਾਨੂੰ ਵੀ ਤਾਂ ਸਾਰਿਆਂ ਨੂੰ, ਧੀਆਂ ਨੂੰ ਵੀ ਹੁੰਦੀਆਂ ਬਹੁਤ।
ਬਿਲਕੁਲ ਜੀ। ਹਾਂਜੀ ਹਾਂਜੀ, ਜ਼ਰੂਰ।
ਹਾਂ।
ਸੋ samaon pind ਪਹੁੰਚੇ ਆ, ਹੈ ਨਾ, ਮਾਹੌਲ ਤੁਸੀਂ ਵੇਖ ਲਿਆ ਏ। ਪਹਿਲਾਂ ਤਾਂ ਕੀ ਕਹਿਣਾ ਚਾਹੋਗੇ, ਕਿਉਂਕਿ ਹਰ ਵਾਰੀ ਨਾ ਕੁਛ ਨਾ ਕੁਛ ਵੱਡਾ ਹੁੰਦਾ ਜਾ ਰਿਹਾ ਹੈ, ਇਕੱਠ ਜਿਹੜਾ ਏ ਹਰ ਵਾਰ ਵੱਡਾ ਹੁੰਦਾ ਜਾ ਰਿਹਾ ਹੈ।
ਦੇਖੋ ਬੇਟਾ, ਇਹ ਚੱਲ ਰਹੀਆਂ ਨੇ 20 ਸਾਲ ਤੋਂ ਮੈਂ ਇੱਥੇ ਆ ਰਹੀ ਹੈਗੀ ਹਾਂ ਅਤੇ ਅਸੀਂ ਔਰਗੇਨਾਈਜ਼ ਕਰਦੇ ਹਾਂ ਇਹਨਾਂ ਤੀਆਂ ਨੂੰ।
ਹੂੰ।
ਪਾਲ ਸਿੰਘ ਜ਼ਿਆਦਾ ਐਕਟਿਵ ਨੇ, ਉਹਨਾਂ ਦੇ ਨਾਲ ਹੀ ਚੱਲਦੀ ਹਾਂ, ਪਰ ਫਿਰ ਸਾਡੀ ਇੱਕ ਆਪਣੀ ਟੀਮ ਹੈਗੀ ਹੈ।
ਹੂੰ।
ਸੋ ਐਵਰੀ ਟਾਈਮ ਬੱਚੇ ਲੈਵਲ ਪਹਿਲਾਂ ਇੱਦਾਂ ਨਹੀਂ ਸੀਗਾ, ਸਟਾਰਟਿੰਗ ਦੇ ਵਿੱਚ ਤਾਂ ਹਰ ਚੀਜ਼ ਜਿਹੜੀ ਉਹ ਛੋਟੀ ਹੋਈ ਹੁੰਦੀ ਹੈ, ਫਿਰ ਚਲਦੇ ਚਲਦੇ ਜੁੜਦੇ ਜੁੜਦੇ ਐਕਟੀਵਿਟੀਜ਼ ਦੇ ਨਾਲ ਹੈ ਨਾ, ਜਿਵੇਂ ਜਿਵੇਂ ਬੱਚੇ ਜਾਂਦੇ ਨੇ।
ਹਾਂਜੀ। ਹਾਂਜੀ।
ਔਰ ਇਹ ਸਮਾਗਮ ਜਿਹੜਾ ਹੈਗਾ ਇਹ ਬਿਲਕੁਲ ਨਿਰਸਵਾਰਥ ਹੈ।
ਹੂੰ।
ਇਹਦੇ 'ਚ ਕੁਛ ਇਹ ਨਹੀਂ ਹੈ ਵੀ ਕਿਸੇ ਨੇ ਆਉਣਾ, ਕਿਸੇ ਤੋਂ ਕੋਈ ਪੈਸੇ ਲੈਣੇ ਹੈ ਜਾਂ ਕੁਛ ਹੋਣਾ, ਸਗੋਂ ਪੱਲਿਓਂ ਦੇ ਕੇ ਹੀ ਬੱਚੇ ਨੂੰ ਭੇਜਣਾ। ਜਿਹੜੀ ਫੈਸਟੀਵਲ ਦੇ ਪਿੱਛੇ ਭਾਵਨਾ ਹੈਗੀ ਹੈ ਨਾ, ਉਹ ਬਹੁਤ ਪਿਓਰ ਹੈ।
ਹਾਂਜੀ।
ਇਸ ਕਰਕੇ ਹੀ ਇੱਥੇ ਇਕੱਠ ਵੱਧਦਾ ਜਾ ਰਿਹਾ। ਬਾਕੀ ਬਾਬਾ ਸ੍ਰੀ ਚੰਦ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ। ਉਹ ਬਰੋਟਾ ਹੈਗਾ ਉਸ ਪਾਸੇ, ਉੱਥੋਂ ਹੀ ਅਸੀਂ ਸ਼ੁਰੂ ਕੀਤੀਆਂ ਸੀ ਅਤੇ ਉੱਥੇ ਹੀ ਅਸੀਂ ਸੰਪੰਨ ਕਰਦੇ ਹਾਂ।
ਹਾਂਜੀ।
ਉਹ ਜਗ੍ਹਾ ਅਸੀਂ ਛੱਡਦੇ ਨਹੀਂ।
ਹੂੰ।
ਸਾਨੂੰ ਬਹੁਤ ਲੋਕ ਕਹਿੰਦੇ ਆ ਵੀ ਕਿਤੇ ਇੰਨਾ ਇਕੱਠ ਹੋ ਜਾਂਦਾ ਹੈ ਮੈਮ, ਕਿਸੇ ਖੁੱਲ੍ਹੇ ਥਾਂ 'ਤੇ ਚਲੇ ਜਾਓ, ਉੱਧਰ ਚਲੇ ਜਾਓ।
ਹੂੰ।
ਪਰ ਬੇਟੇ ਉਹ ਧਰਤੀ ਦੇ ਭਾਗ ਨੇ, ਜਿੱਥੇ ਇਹ ਚੀਜ਼ ਜਿਹੜੀ ਹੈ ਇੰਨੀ ਫਲ ਫੁੱਲ ਕੇ ਵਰਲਡ ਵਾਈਡ ਜਿਹੜੀ ਹੈਗੀ ਹੈ ਬਹੁਤ ਵੱਡੀ ਹੋਈ ਹੈ। ਹਾਂ।
ਅੱਛਾ, ਕਿਹਾ ਜਾਂਦਾ ਸੀਗਾ ਕਿ ਹੁਣ ਉਵੇਂ ਦੀਆਂ ਤੀਆਂ ਨਹੀਂ ਮਨਾਈਆਂ ਜਾਂਦੀਆਂ, ਤਾਂ ਲੱਗਦਾ ਹੈ ਕਿ ਇਸ ਦੇ ਜ਼ਰੀਏ ਜਿਹੜਾ ਹੈ ਅਸੀਂ ਇੱਕ ਵਾਰ ਫਿਰ ਤੋਂ ਆਪਣੇ ਕਲਚਰ ਨਾਲ ਜੁੜ ਰਹੇ ਹਾਂ, ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਆਪਣੇ ਦੇਸ਼ 'ਚ ਨਹੀਂ ਬਲਕਿ ਵਿਦੇਸ਼ਾਂ 'ਚ ਵੀ ਇਹ ਚੀਜ਼ਾਂ ਜਿਹੜੀਆਂ ਇਹ ਪਹੁੰਚ ਰਹੀਆਂ ਨੇ।
ਦੇਖੋ, ਜਿੰਨੇ ਵੀ ਉਹ ਇੱਕ ਯੁੱਗ ਸੀਗਾ ਜਿਹੜਾ ਅਸੀਂ ਦੇਖਿਆ, ਮੈਂ ਅੱਜ ਤੋਂ 60-65 ਸਾਲ ਪਹਿਲਾਂ, ਠੀਕ ਹੈ, ਤੁਸੀਂ ਕਿਸੇ ਵੀ ਸਮੇਂ ਨੂੰ ਮੋੜ ਕੇ ਨਹੀਂ ਲਿਆ ਸਕਦੇ ਹੁੰਦੇ। ਜੇ ਆਪਾਂ ਕਹਿ ਦਈਏ ਜੀ ਵੀ ਉਹੋ ਜਿਹਾ ਨਹੀਂ ਹੁੰਦਾ, ਉਹੋ ਜਿਹਾ ਤਾਂ ਹੋ ਨਹੀਂ ਸਕਦਾ, ਮੇਬੀ ਉਦੋਂ ਬੈਟਰ ਹੋ ਜੇ, ਹੈ ਨਾ, ਅਤੇ ਉਹੋ ਜਿਹਾ ਹੋਵੇ।
ਹਾਂਜੀ,
ਤੇ ਉਹ ਵੀ ਬਹੁਤ ਸੋਹਣਾ ਸਮਾਂ ਸੀ ਜਿਹੜਾ ਅਸੀਂ ਦੇਖਿਆ ਹੈਗਾ। ਅਤੇ ਵਿੱਚੋਂ ਦੀ ਤਾਂ ਬਿਲਕੁਲ ਹੀ ਇਹ ਚੀਜ਼ਾਂ, ਮੈਂ ਫੀਲਡ 'ਚ ਹੀ ਕੰਮ ਕੀਤਾ, ਮੈਨੂੰ ਹੋ ਗਏ 50 ਸਾਲ ਮੈਂ ਆਪਣੇ ਫੀਲਡ 'ਚ ਫੋਕ ਆਰਟ ਲਈ ਕੰਮ ਕਰਦੀ ਹਾਂ, ਹੈ ਨਾ।
ਹਾਂਜੀ।
ਬਹੁਤ ਕੁਛ ਦੇਖਿਆ ਅਸੀਂ। ਇੱਕ ਉਹ ਵੀ ਸਮਾਂ ਸੀ ਕਿ ਜਿੱਥੇ ਸਿਰਫ ਬਸ ਕਦੇ ਰਾਜ ਭਵਨ ਚਲੇ ਗਏ, ਕਦੇ ਪੰਜਾਬ ਭਵਨ ਚਲੇ ਗਏ, ਅਤੇ ਲੋਕਾਂ ਦੇ ਵਿੱਚ ਕੋਈ ਇੰਨਾ ਇਸ ਚੀਜ਼ ਦਾ ਪ੍ਰਚਾਰ ਨਹੀਂ ਸੀ। ਓਫੀਸ਼ੀਅਲੀ ਜਿਹੜੇ ਕਲਚਰ ਫੇਅਰ ਹੋ ਗਿਆ, ਲੋਕ ਸੰਪਰਕ ਵਾਲੇ ਹੋ ਗਏ, ਉਹੀ ਬੰਦੇ ਤੀਆਂ ਨੂੰ ਮਨਾਉਂਦੇ ਸੀ। ਜਿੰਨਾ ਚਿਰ ਕੋਈ ਗੱਲ ਜਿਹੜੀ ਹੈ ਉਹ ਲੋਕਾਂ 'ਚ ਨਹੀਂ ਜਾਂਦੀ, ਮਨ ਚਿੱਤ ਦੇ ਵਿੱਚ ਲੋਕਾਂ ਦੇ ਉਹ ਗੱਲ ਉੱਭਰਦੀ ਨਹੀਂ ਹੈ, ਉਤਰਦੀ ਨਹੀਂ ਹੈ, ਓਨਾ ਚਿਰ ਉਹ ਚੀਜ਼ ਅੱਗੇ ਤੁਰਦੀ ਨਹੀਂ ਹੁੰਦੀ। ਜਿਹੜਾ ਹੁੰਦਾ ਕਲਚਰ, ਇਹਦਾ ਸੁਭਾਅ ਇਹ ਹੁੰਦਾ ਕਿ ਇਹਦੀ ਤੋਰ ਤਾਂ ਮੱਠੀ ਹੋ ਜਾਂਦੀ ਹੈ, ਪਰ ਇਹ ਜਾ ਨਹੀਂ ਸਕਦਾ, ਇਹ ਛੁਪ ਨਹੀਂ ਸਕਦਾ, ਹੈ ਨਾ। ਕਲਚਰ ਹੀ ਤਾਂ ਪਹਿਚਾਣ ਹੈ, ਸੱਭਿਆਚਾਰ ਹੀ ਪਹਿਚਾਣ ਹੈ ਨਾ ਆਪਣਾ, ਕਿ ਆਪਾਂ ਕੌਣ ਆ, ਪਛਾਣ ਕੀ ਹੈ ਸਾਡੀ, ਉਹ ਨਹੀਂ ਜਾਂਦੀ ਹੁੰਦੀ।
ਬਿਲਕੁਲ।
ਸੋ ਉਹ ਪਿਛਲੇ 15-20 ਸਾਲਾਂ ਤੋਂ ਮੈਂ ਦੇਖ ਰਹੀ ਹਾਂ ਕਿ ਬਹੁਤ ਕੁਛ ਪੋਜ਼ੀਟਿਵ ਅਤੇ ਬਹੁਤ ਕੁਛ ਵਧੀਆ ਵਧੀਆ ਹੋ ਰਿਹਾ। ਮੈਂ ਗੱਲ ਕਰਦੀ ਹੁੰਦੀ ਹਾਂ ਕਿ ਯੂਥ ਜਿਹੜਾ ਹਮੇਸ਼ਾ ਤੁਹਾਡੀ ਨੌਜਵਾਨ ਪੀੜ੍ਹੀ ਆ, ਉਹ ਗੱਲ ਨੂੰ ਅੱਗੇ ਤੋਰਦੀ ਹੈ। ਅਸੀਂ ਲੋਕ ਪਿੱਛੋਂ ਸੁਨੇਹੇ ਦਿੰਦੇ ਹਾਂ, ਪਰ ਉਹ ਸਾਡੇ ਸੁਨੇਹੇ ਲੈ ਕੇ ਯੂਥ ਹੈ ਜਿਹੜਾ ਮੇਰਾ, ਉਹ ਹੀ ਅੱਗੇ ਜਾ ਰਿਹਾ। ਔਰ ਉਹ ਮੈਂ ਤੁਹਾਨੂੰ ਸੱਚੀ ਗੱਲ ਕਹਿ ਰਹੀ ਹਾਂ, ਮੈਨੂੰ ਕਦੇ ਨਿਰਾਸ਼ਾ ਨਹੀਂ ਹੁੰਦੀ। ਮੈਂ ਇੱਕੋ ਗੱਲ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਫੈਸਟੀਵਲਸ 'ਤੇ ਦੇਖੋ, ਪੰਜਾਬ ਦੀਆਂ ਜਿੰਨੀਆਂ ਹੀ ਯੂਨੀਵਰਸਿਟੀਆਂ ਨੇ, ਸਾਰੀਆਂ ਦੇ ਵਿੱਚ ਯੂਥ ਫੈਸਟੀਵਲਸ ਹੁੰਦੇ ਹੈ, ਔਰ ਉੱਥੇ ਹਜ਼ਾਰਾਂ ਬੱਚੇ ਪਾਰਟੀਸਪੇਟ ਕਰਦੇ ਹੈ।
ਹਾਂਜੀ।
ਉਹਨਾਂ ਨੂੰ ਕੋਈ ਫੜ ਕੇ ਲਿਆਉਂਦਾ?
ਨਹੀਂ।
ਉਹ ਆਪਣੀ ਮਰਜ਼ੀ ਨਾਲ ਆਉਂਦੇ ਹੈ, ਪ੍ਰੈਕਟਿਸ ਵੀ ਕਰਦੇ ਹੈ, ਜਿਹੜਾ ਨਹੀਂ ਬੋਲਣਾ ਆਉਂਦਾ ਉਹ ਵੀ ਬੋਲਣਾ ਸਿੱਖਦੇ ਹੈ, ਸਾਰਾ ਕੁਛ ਕਰਦੇ ਹੈ। ਤਾਂ ਯੂਥ ਦੇ ਵਿੱਚ ਐਟ ਪ੍ਰੈਜ਼ੈਂਟ ਬਹੁਤ ਚੇਣੰਗ ਹੈ, ਠੀਕ ਹੈ, ਅਤੇ ਉਹੀ ਸਾਡਾ ਖਜ਼ਾਨਾ ਹੈ, ਉਹਨੂੰ ਅਸੀਂ ਸਾਂਭਣਾ। ਇਹ ਚੀਜ਼ਾਂ ਅਸੀਂ ਤਾਂ ਇਹਨਾਂ ਨੂੰ ਬਾਹਰ ਲਿਆ ਕੇ ਬਰੋਟਿਆਂ ਥੱਲੇ ਕਰਦੇ ਹਾਂ। ਪੁੱਛਦੇ ਮੈਨੂੰ ਲੋਕ ਕਿ ਜੀ ਹੁਣ ਹੋਟਲ 'ਚ ਹੋਈ ਜਾਂਦੀਆਂ, ਹੁਣ ਪੈਲਸਿਸ 'ਚ ਹੋਈ ਜਾਂਦੀਆਂ ਨੇ। ਮੈਂ ਉਹਨਾਂ ਨੂੰ ਵੀ ਇਨਕਰੇਜ ਕਰਦੀ ਹਾਂ ਕਿ ਚਲੋ ਹੋ ਤਾਂ ਰਹੀਆਂ ਨੇ ਨਾ, ਹੋ ਤਾਂ ਰਹੀਆਂ, ਪਰ ਅਸੀਂ ਕੋਸ਼ਿਸ਼ ਕਰੀਏ ਕਿ ਸਾਉਣ ਦਾ ਮਹੀਨਾ ਹੈ, ਕਿੰਨੀ ਹਰਿਆਲੀ ਹੈ, ਕਿੰਨੀ ਠੰਡਕ ਹੈ, ਕਿੰਨੀ ਬਨਸਪਤੀ ਜਿਹੜੀ ਮੌਲ ਰਹੀ ਹੈਗੀ ਹੈ। ਜੇ ਬਾਹਰ ਨਿਕਲੋਗੇ ਤਾਂ ਨਜ਼ਾਰੇ ਦੇਖੋਗੇ। ਪੀਂਘ ਦਾ ਝੂਟਾ ਵੀ ਤਾਂ ਹੀ ਮਿਲਣਾ ਜੇ ਆਪਾਂ ਉੱਥੋਂ ਨਿਕਲ ਕੇ ਇੱਥੇ ਆਵਾਂਗੇ, ਠੀਕ ਹੈ ਨਾ।
ਜੀ।
ਅਤੇ ਹੁਣ ਤਾਂ ਬਹੁਤ ਸੁੱਖ ਸੁਵਿਧਾਵਾਂ ਨੇ, ਉਹਨਾਂ ਜ਼ਮਾਨਿਆਂ ਦੇ ਵਿੱਚ ਸਾਡੀਆਂ ਕੁੜੀਆਂ ਦੇ ਉੱਤੇ ਵੀ ਇਹੀ ਮੌਸਮ ਹੁੰਦੇ ਸੀਗੇ।
ਹਾਂਜੀ।
ਗੱਲ ਹੈਗੀ ਕਿ ਤੁਹਾਡਾ ਅੰਦਰਲਾ ਕਿੰਨਾ ਲੋਚਦਾ ਹੁੰਦਾ, ਫਿਰ ਤੁਹਾਨੂੰ ਗਰਮੀ ਵੀ ਨਹੀਂ ਲੱਗਦੀ, ਕੁਛ ਵੀ ਨਹੀਂ ਲੱਗਦਾ।
ਬਿਲਕੁਲ।
ਸੋ ਬਹੁਤ ਵਧੀਆ ਹੈ, ਬਹੁਤ ਮੈਂ ਉਮੀਦ ਹੈ ਮੈਨੂੰ ਕਿ ਸਾਰਾ ਕੁਛ ਬਹੁਤ ਵਧੀਆ ਚੱਲ ਰਿਹਾ, ਕੋਈ ਨਿਰਾਸ਼ਾ ਵਾਲੀ ਗੱਲ ਨਹੀਂ ਹੈ। ਹਾਂ, ਕਦੇ ਇਹ ਨਾ ਸੋਚੋ ਕਿ ਮੇਰੇ ਇਕੱਲੇ ਦੇ ਕਰਨ ਨਾਲ ਕੀ ਹੋਊਗਾ। ਜੇ ਆਪਾਂ ਸਾਰੇ ਇਕੱਲੇ ਇਕੱਲੇ ਵੀ ਦੋ ਦੋ ਚਾਰ ਚਾਰ ਜਣੇ ਰਲ ਕੇ ਵੀ ਕੁਛ ਕੰਮ ਕਰਾਂਗੇ ਤਾਂ ਉਹਨੇ ਵੱਡਾ ਗਰੁੱਪ ਹੀ ਹੋ ਜਾਣਾ, ਜਦੋਂ ਆਪਾਂ ਥਾਂ ਥਾਈਂ ਬੈਠ ਕੇ ਕੰਮ ਕਰਾਂਗੇ। ਤਾਂ ਉਹ ਜਦੋਂ ਵੀ ਮੈਂ ਬਾਹਰ ਜਾਂਦੀ ਹਾਂ, ਅਰਾਊਂਡ ਦਾ ਵਰਲਡ ਅਸੀਂ ਘੁੰਮਦੇ ਰਹਿੰਦੇ ਹਾਂ, ਉੱਥੇ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਜਿੰਨੇ ਪੰਜਾਬੀ ਉੱਥੇ ਗਏ ਹੋਏ ਆ ਬੇਟਾ, ਬਹੁਤ ਉਹਨਾਂ 'ਚ ਇੰਥਿਊਜ਼ਮ ਹੈ, ਬਹੁਤ ਉਤਸ਼ਾਹ ਹੈ।
ਹੂੰ। ਹਾਂਜੀ। ਹੂੰ।
ਹੁਣ ਤੁਸੀਂ ਦੇਖੋ, ਮੈਨੂੰ ਨਹੀਂ ਲੱਗਦਾ ਕੋਈ ਮੁਲਕ ਇਹੋ ਜਿਹਾ ਹੋਊਗਾ ਜਿੱਥੇ 10, 20, 30 ਥਾਂ 'ਤੇ ਤੀਆਂ ਨਹੀਂ ਲੱਗ ਰਹੀਆਂ ਹੋਣਗੀਆਂ, ਸਾਰੀਆਂ ਹੀ ਥਾਵਾਂ ਦੇ ਉੱਤੇ।
ਹੂੰ।
ਔਰ ਇੰਡੀਆ 'ਚ ਤੁਸੀਂ ਦੇਖ ਲਓ, ਅਸੀਂ ਪਟਿਆਲੇ ਰਹਿੰਦੇ ਹਾਂ, ਇੰਨਾ ਜ਼ੋਰ ਹੈ ਉੱਥੇ ਕਿ ਤੁਹਾਨੂੰ ਉਹਨਾਂ ਕਹਿ ਰਹੀ ਹਾਂ ਵੀ ਸਾਨੂੰ ਪੈਲੇਸ ਨਹੀਂ ਮਿਲਦਾ, ਖਾਲੀ ਜਗ੍ਹਾ ਨਹੀਂ ਮਿਲਦੀ।
ਹੂੰ।
ਸੋ ਇਹ ਜਾਗ ਤਾਂ ਲੱਗ ਚੁੱਕੀ ਹੈ, ਇਹ ਸੁਨੇਹਾ ਜਾ ਚੁੱਕਿਆ ਔਰ ਬਹੁਤ ਖੁਸ਼ੀ ਅਤੇ ਤਸੱਲੀ ਹੈਗੀ ਹੈ।
ਹੂੰ।
ਜਿੰਨਾ ਚਿਰ ਅਸੀਂ ਨਾਲ ਹੈਗੇ ਆ, ਅਸੀਂ ਤਾਂ ਪਿੱਛੇ ਹੈਗੇ ਹਾਂ ਥਾਪੜੇ ਦੇਣ ਨੂੰ, ਤੋਰਾ ਜਿਹੜਾ ਉਹ ਸਾਡੇ ਬੱਚਿਆਂ ਨੇ ਹੀ ਤੋਰਨਾ ਅੱਗੇ, ਅਤੇ ਉਹ ਜਾਗ ਲੱਗ ਚੁੱਕੀ ਹੈ।
ਜੀ, ਜੀ, ਜੀ।
We are happy, we are satisfied.
ਬਿਲਕੁਲ ਜੀ। ਅੱਛਾ, ਰੀਤਾਂ ਨਾਲ ਪ੍ਰੀਤਾਂ ਦੀ ਗੱਲ ਕਰਨਾ ਚਾਹਾਂਗੀ, ਉਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਬਹੁਤ ਪਿਆਰ ਮਿਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਉਹ ਗੱਲ ਬੇਟੇ ਜਿਹੜੀ ਆਪਾਂ ਗੱਲ ਕਰਦੇ ਨਾ, ਇਹਦੇ ਨਾਲ ਹੀ ਲਿੰਕ ਕਰਦੀ ਉਹ ਗੱਲ ਕਿ ਜਿਵੇਂ ਹੁਣ ਉਹੀ ਫੈਸਟੀਵਲਸ 'ਤੇ ਅਸੀਂ ਜਾਂਦੇ ਹਾਂ, ਬੱਚੇ ਆ ਜਾਂਦੇ ਨੇ, ਪਾਰਟੀਸਪੇਟ ਵੀ ਕਰਦੇ ਨੇ, ਪਰ ਜਿਹੜੀ ਗੱਲ ਨੂੰ ਲੈ ਕੇ ਜਿਹੜੇ ਸਾਡੇ ਯੂਨੀਵਰਸਿਟੀ ਦੇ ਵਿੱਚ ਸਾਡੇ ਡਿਪਾਰਟਮੈਂਟਸ ਬਣੇ ਹੋਏ ਨੇ, ਯੂਥ ਸਰਵਿਸਿਜ਼ ਡਿਪਾਰਟਮੈਂਟਸ ਬਣੇ ਹੋਏ ਹੈ, ਉਹਨਾਂ ਦਾ ਇੱਕੋ ਹੀ ਗੱਲ ਦਾ ਹੈ, ਜਦੋਂ ਉਹ ਬਣੇ ਨੇ ਤਾਂ ਇੱਕੋ ਹੀ ਸਿੰਗਲ ਲਾਈਨ ਮੋਟਿਵ ਹੈ ਕਿ ਤੁਸੀਂ ਵਿਰਾਸਤ ਨੂੰ ਬੱਚਿਆਂ ਰਾਹੀਂ ਬੱਚਿਆਂ ਨਾਲ ਜੋੜੋ।
ਹਾਂਜੀ। ਹੂੰ। ਹੂੰ।
ਤਾਂ ਹੁਣ ਜਿਹੜਾ ਉਹ ਵਿਰਾਸਤ ਵਾਲਾ ਸੁਨੇਹਾ ਹੈਗਾ ਨਾ, ਉਹ ਕੁਛ ਧੁੰਦਲਾ ਨਹੀਂ ਕਹੂੰਗੀ, ਉਹਦੇ 'ਚ ਕੁਛ ਬਹੁਤ ਜ਼ਿਆਦਾ ਮਿਲਾਵਟ ਅਤੇ ਜਿਵੇਂ ਤੁਸੀਂ ਬਿਨਾਂ ਸੋਚੇ ਸਮਝੇ ਚੱਲ ਰਿਹਾ ਪਰੰਪਰਾਵਾਂ ਨੂੰ ਲੈ ਕੇ, ਜਿਹੜੇ ਮੇਨ ਅਸੀਂ ਪਰੰਪਰਾਵਾਂ ਸੰਭਾਲਣੀਆਂ ਨੇ, ਆਪਣੇ ਰੀਤੀ ਰਿਵਾਜ ਸੰਭਾਲਣਾ ਹੈ, ਆਪਣਾ ਪਹਿਰਾਵਾ ਸੰਭਾਲਣਾ, ਆਪਣੇ ਲੋਕ ਗੀਤ ਸਾਂਭਣੇ, ਆਪਣੀਆਂ ਲੋਕ ਕਲਾਵਾਂ ਸੰਭਾਲਣੀਆਂ ਨੇ।
ਹਾਂਜੀ। ਹੂੰ।
ਸੋ ਸਾਰੀਆਂ ਚੀਜ਼ਾਂ ਬਹੁਤ ਹੀ ਬਿਊਟੀਫੁਲ ਨੇ ਅਤੇ ਉਹ ਸਾਰੀਆਂ ਚੀਜ਼ਾਂ ਅਸੀਂ ਸੰਭਾਲਣੀਆਂ ਨੇ।
ਹੂੰ।
ਸਾਡੇ ਕੋਲੋਂ ਤਾਂ ਹੁਣ ਕੁਛ ਨਹੀਂ ਹੋ ਰਿਹਾ। ਤੁਸੀਂ ਦੇਖ ਲਓ, ਸਾਡੀਆਂ ਮਾਵਾਂ ਜਿਹੜੀਆਂ ਸੀ ਉਹ ਪੜ੍ਹੀਆਂ ਲਿਖੀਆਂ ਨਹੀਂ ਸੀ, ਠੀਕ ਹੈ, ਔਰ ਕਿੰਨਾ ਕੁਛ, ਕਿੰਨੀਆਂ ਲੋਕ ਬੋਲੀਆਂ, ਕਿੰਨੇ ਲੋਕ ਗੀਤ, ਕਿੰਨੀਆਂ ਵੰਨਗੀਆਂ ਨੇ ਇਹਦੇ ਵਿੱਚ, ਉਹਨਾਂ ਨੇ ਸਾਰੀਆਂ ਸਿਰਜੀਆਂ ਨੇ।
ਹਾਂਜੀ।
ਉਹਨਾਂ ਨੇ ਅੱਖਰ ਨਹੀਂ ਪਾਏ, ਪਰ ਉਹਨਾਂ ਨੇ ਸਿਰਜੀਆਂ ਨੇ ਔਰ ਸਿਰਜ ਕੇ ਲੋਕਾਂ ਦੇ ਵਿੱਚ ਛੱਡਤੀਆਂ ਨੇ।
ਹੂੰ। ਹਾਂਜੀ। ਹੂੰ।
ਉਹ ਫਿਰ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲੀਆਂ ਆਉਂਦੀਆਂ ਨੇ, ਕੋਈ ਹੋਰ ਆਪਣੇ ਮੁਤਾਬਿਕ ਜੋੜ ਦਿੰਦੀ ਹੈ, ਕੋਈ ਝਾੜ ਦਿੰਦੀ ਹੈ, ਪੂੰਝ ਦਿੰਦੀ ਹੈ। ਤਾਂ ਕਿੰਨੇ ਬਿਊਟੀਫੁਲ ਗੀਤ ਨੇ। ਭਾਸ਼ਾ ਸਾਰੀ ਜਿਹੜੀ ਹੈਗੀ ਹੈ ਆਪਣੀ ਪੰਜਾਬੀ ਭਾਸ਼ਾ, ਤੁਸੀਂ ਉਹਨਾਂ ਲੋਕ ਗੀਤਾਂ ਨੂੰ, ਲੋਕ ਬੋਲੀਆਂ ਨੂੰ, ਹੋਰ ਵਾਰਾਂ ਨੇ, ਵੰਨਗੀਆਂ ਬਹੁਤ ਜ਼ਿਆਦਾ ਨੇ, ਉਹਦੇ 'ਚ ਜਾ ਕੇ ਤੁਸੀਂ ਦੇਖੋ ਕਿੰਨੇ ਸ਼ਬਦ ਉਹ ਹੋਣਗੇ ਜਿਹੜੇ ਤੁਸੀਂ ਸੁਣੇ ਨਹੀਂ ਹੋਣਗੇ।
ਹੂੰ।
ਸੋ ਮੈਨੂੰ ਲੱਗਿਆ ਕਿ ਜੋ ਮੈਂ ਆਸੇ ਪਾਸੇ ਦੇਖ ਰਹੀ ਹਾਂ ਨਾ, ਥੋੜ੍ਹਾ ਜਿਹਾ ਖੋਰਾ ਲੱਗ ਰਿਹਾ, ਖੋਰਾ ਲੱਗ ਰਿਹਾ।
ਹੂੰ।
ਹੁਣ ਮੈਂ ਜਿਵੇਂ ਤੁਹਾਨੂੰ, ਮੈਂ ਗਿੱਧੇ ਦੇ ਨਾਲ ਜ਼ਿਆਦਾ ਜੁੜੀ ਰਹੀ ਹਾਂ, ਲੋਕ ਗੀਤਾਂ ਨਾਲ ਜੁੜੀ ਰਹੀ ਹਾਂ, ਪਹਿਰਾਵੇ ਦੇ ਨਾਲ ਜੁੜੀ ਰਹੀ ਹਾਂ।
ਹਾਂਜੀ।
ਕਿ ਜਿਹੜੀਆਂ ਇੱਕ ਸਿਸਟਮ ਹੁੰਦਾ ਹਰ ਗੱਲ ਦਾ। ਅਸੀਂ ਵਿਆਹ ਦੇ ਰੰਗ ਮੰਚ 'ਤੇ ਜਾ ਕੇ ਗੱਲ ਕਰਦੇ ਹਾਂ, ਠੀਕ ਹੈ, ਉੱਥੇ ਸਾਰੇ ਰਿਸ਼ਤੇ ਜਿਹੜੇ ਹੈਗੇ ਨੇ ਉਹ ਅਲੱਗ-ਅਲੱਗ ਸੈਰੇਮਨੀਜ਼ ਦੇ ਲਈ ਸਾਡੇ ਪੁਰਖਿਆਂ ਨੇ ਵਡਿਆਉਣ ਦੇ ਲਈ ਸਿਰਜੇ ਨੇ, ਠੀਕ ਹੈ ਨਾ।
ਹੂੰ। ਹਾਂ, ਬਿਲਕੁਲ।
ਮਾਮੀ ਆਊਗੀ, ਨਾਨਕਾ ਮੇਲ ਆਊਗਾ, ਜਾਗੋ ਚੱਕੂਗੀ ਉਹ, ਭੈਣ ਸਿਹਰਾ ਬੰਨੂਗੀ, ਭਾਬੀ ਸੁਰਮਾ ਪਾਊਗੀ ਅਤੇ ਫਿਰ ਉਹਨੂੰ ਵਹੁਟੀ ਨੂੰ ਲਾਊਗੀ, ਹੈ ਨਾ।
ਹਾਂ। ਹਾਂ। ਹੂੰ।
ਅਤੇ ਉੱਧਰ ਕੁੜੀ ਵਾਲੇ ਘਰ ਦੇ ਵਿੱਚ ਦੇਖੋ ਕਿੰਨਾ welcome ਕਰਨਾ, ਬਰਾਤ ਦਾ welcome ਕਰਨਾ, ਸੱਸ ਨੇ ਕਦੀ ਦੁੱਧ ਪਿਲਾਉਣਾ, ਸਾਲੀਆਂ ਨੇ, ਮਤਲਬ ਇਹ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ।
ਹੂੰ। ਹਾਂਜੀ।
ਤਾਂ ਹੁਣ ਉਹ ਚੀਜ਼ਾਂ ਤੋਂ ਲੋਕਾਂ ਨੂੰ ਪਤਾ ਨਹੀਂ ਹੈਗਾ। ਮੈਂ ਆਮ ਦੇਖਦੀ ਹਾਂ, ਬਾਹਰ ਜਾਂਦੀ ਹਾਂ, ਪਹਿਲੀ ਗੱਲ ਤਾਂ ਜਾਗੋ ਨਹੀਂ ਬਣਾਉਂਦੀਆਂ, ਉਹ ਲਾਈਟਾਂ ਵਾਲੀਆਂ ਜਾਗੋ ਨਹੀਂ, ਮਤਲਬ ਸਾਰਾ ਕੁਛ ਨਾ ਜਿਵੇਂ ਆਪਾਂ ਕਹਿੰਦੇ ਹਾਂ ਕਿ ਜੀ ਬੁੱਤਾ ਜਿਹਾ ਸਾਰ ਦਿਉ, ਵੀ ਕੋਸ਼ਿਸ਼ ਮਿਹਨਤ ਨਹੀਂ ਹੈ।
ਹੂੰ। ਹਾਂਜੀ। ਹੂੰ।
ਬਾਹਰ ਤਾਂ ਹੁੰਦਾ ਕਿ ਥੋੜ੍ਹਾ ਜਿਹਾ ਜਿਵੇਂ ਲੱਕੜੀ ਦੀ ਜ਼ਿਆਦਾ ਘਰ ਹੁੰਦੇ ਨੇ, ਉੱਥੇ ਥੋੜ੍ਹਾ ਜਿਹਾ ਬੇਟਾ ਅਵੋਇਡ ਕਰਦੇ ਅੱਗ ਨੂੰ, ਪਰ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਸਾਰਾ ਕੁਝ ਕਰ ਸਕਦੇ ਹਾਂ।
ਹਾਂਜੀ, ਬਿਲਕੁਲ। ਹੂੰ।
ਸੋ ਮੈਂ ਇਹੀ ਕਹਿ ਰਹੀ ਹਾਂ ਕਿ ਉਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜੇ ਤੁਸੀਂ ਟੋਕਣੀ ਧਰ ਕੇ ਦੀਵੇ ਜਗਾ ਲਓਗੇ ਆਟੇ ਦੇ ਅਤੇ ਸੋਹਣੀ ਤਰ੍ਹਾਂ ਜਾਗੋ ਬਾਲ ਲਓਗੇ, ਤਾਂ ਉਹ ਜਾਗੋ ਦੀਆਂ ਰੌਣਕਾਂ ਕੁਛ ਹੋਰ ਹੀ ਹੋਣਗੀਆਂ। ਆਪਾਂ ਕਿਉਂ ਜਾਗੋ, ਦੇਖੋ ਇਹ ਇੱਕ ਸਿਸਟਮ ਹੈ, ਜਾਗੋ ਹੈ, ਜਾਗੋ ਦਾ ਕੋਈ ਮਤਲਬ ਹੈ।
ਹੂੰ।
ਜੇ ਮਾਮੀ ਸਿਰ 'ਤੇ ਚੱਕ ਕੇ ਜਾਗੋ ਸਾਰੇ ਪਿੰਡ 'ਚ ਘੁੰਮਦੀ ਹੈ ਤਾਂ ਉਹ ਇੱਕੋ ਹੀ ਜਾਗੋ ਹੁੰਦੀ ਹੈ, ਉੱਥੇ ਕੋਈ ਤਿੰਨ ਚਾਰ ਜਾਗੋ ਨਹੀਂ ਚੱਲ ਰਹੀਆਂ ਹੁੰਦੀਆਂ, ਕਿਉਂਕਿ ਉਹ ਮਾਮੀ ਦੇ ਹੀ ਹਿੱਸੇ ਆਈ ਹੁੰਦੀ ਹੈ ਅਤੇ ਬਾਕੀ ਸਾਰਾ ਨਾਨਕਾ ਮੇਲ ਉਹਦੇ ਨਾਲ ਹੁੰਦਾ।
ਹਾਂਜੀ। ਹਾਂਜੀ। ਹੂੰ। ਬਿਲਕੁਲ।
ਫਿਰ ਹੁਣ ਕੀ ਹੁੰਦਾ ਕਿ ਪਹਿਲਾਂ ਤਾਂ ਜਾਗੋ ਵੀ ਤਿੰਨ ਚਾਰ ਚੱਕ ਲੈਂਦੇ ਹੈ, ਫਿਰ ਉਹ ਹੁਣ ਪਤਾ ਨਹੀਂ ਹੈ ਸਾਰਿਆਂ ਨੂੰ ਕਿ ਇਹ ਉਹ ਰਸਮ ਹੈ ਜੋ ਨਾਨਕਿਆਂ ਦੇ ਹਿੱਸੇ 'ਚ ਆਈ ਹੋਈ ਹੈ।
ਹੂੰ। ਹੂੰ।
ਉਹ ਮਾਮੀ ਨੇ ਚੱਕਣੀ ਹੈ ਅਤੇ ਜਿਹੜਾ ਖਰੂਦ ਕਰਨਾ ਉਹ ਫਿਰ ਕਿਸੇ ਵੇਲੇ ਵੱਖਰੀ ਗੱਲ ਹੈਗੀ ਆ, ਉਹਦੇ ਤੋਂ ਬਾਅਦ ਚਲੀ ਜਾਂਦੀ ਹੈ। ਭੈਣ ਆ ਗਈ ਉਹਦੇ ਸਿਰ 'ਤੇ ਜਾਗੋ ਧਰ ਦਿਉ, ਭਰਜਾਈ ਆ ਗਈ ਉਹਦੇ ਧਰ ਦਿਉ, ਕੋਈ ਗੈਸਟ ਆ ਗਿਆ ਉਹਦੇ ਸਿਰ 'ਤੇ ਧਰ, ਮਤਲਬ ਇਸ ਤਰ੍ਹਾਂ ਨਾਲ ਤਾਂ ਬੇਟੇ ਸਾਰੇ ਸੁਨੇਹੇ ਅਤੇ ਜਿਹੜੀ ਅਸਲੀਅਤ ਜਿਹੜੀ ਹੈਗੀ ਉਹ ਰੁੱਲ ਜਾਊਗੀ।
ਹਾਂ, ਭਰਜਾਈ ਉਹਦੇ। ਹੂੰ।
ਸਾਡੀ ਪੀੜ੍ਹੀ ਹੈ, ਅਸੀਂ ਚਲੇ ਜਾਵਾਂਗੇ ਨਾ ਤਾਂ ਕੋਈ ਦਸਤਾਵੇਜ਼ ਵੀ ਨਹੀਂ ਲੱਭਣਾ।
ਹਾਂ।
ਕੌਣ ਦੱਸੂਗਾ ਉਹਨਾਂ ਨੂੰ ਇਹ ਚੀਜ਼ਾਂ ਕਿ ਨਹੀਂ ਭਲਿਓ ਇਹ ਕੰਮ ਇਸ ਕਰਕੇ ਬਣਿਆ, ਤੁਸੀਂ ਫੋਲੋ ਕਰ ਲਓ, ਕੀ ਮੁਸ਼ਕਿਲ ਹੈ।
ਹੂੰ।
ਸਾਰਿਆਂ ਦੇ ਲਈ ਸਭ ਕੁਝ ਬਣਿਆ ਹੋਇਆ, ਹਰ ਰਿਸ਼ਤੇ ਨੂੰ ਆਪਣੀ ਬਣਦੀ ਅਹਿਮੀਅਤ ਮਿਲ ਜਾਣੀ ਹੈ ਅਤੇ ਤੁਸੀਂ ਦੂਜੀ ਚੀਜ਼ ਦੇ ਵਿੱਚ ਦਖਲ ਅੰਦਾਜ਼ੀ ਨਾ ਕਰੋ।
ਹਾਂਜੀ। ਹੂੰ। ਹੂੰ।
ਇਸੇ ਤਰ੍ਹਾਂ ਗਿੱਧਾ ਹੈਗਾ, ਜੇ ਹੁਣ ਵਿਆਹ ਦੇ ਵਿੱਚ ਇਕੱਲਾ ਗਿੱਧਾ ਨਹੀਂ ਪਈ ਜਾਂਦਾ, ਗਿੱਧੇ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹਾਂਜੀ। ਹੂੰ।
ਅਤੇ ਜੇ ਆਪਾਂ ਕਹੀਏ ਵੀ ਹੁਣ ਜੀ ਜੇ ਕੁੜੀ ਦੀ ਪੇਟੀ 'ਚ ਕੱਪੜੇ ਪਾਉਣ ਲੱਗੇ ਹਾਂ ਤਾਂ ਵੀ ਨੱਚ ਲਓ, ਪੇਟੀ ਖੁਲ੍ਹਾਉਣ ਲੱਗੇ ਹਾਂ ਤਾਂ ਵੀ ਨੱਚ ਲਓ, ਵਿਆਹ ਧਰਨ ਲੱਗੇ ਹਾਂ ਤਾਂ ਵੀ ਨੱਚ ਲਓ, ਚੱਕੀ ਹੱਥ ਲਾਇਆ ਤਾਂ ਵੀ ਨੱਚ ਲਓ।
ਹੂੰ।
ਇਹ ਮੇਰੀਓ ਭੈਣੋ, ਮੇਰੇ ਸਾਹਮਣੇ ਤੁਸੀਂ ਵੱਡੀਆਂ ਹੋਈਆਂ, ਜਿਹੜੀਆਂ ਅੱਜ ਕੱਲ੍ਹ ਗਿੱਧੇ ਤਿਆਰ ਕਰਾਉਂਦੀ ਹੋ, ਤੁਹਾਨੂੰ ਤਾਂ ਸਾਰਾ ਪਤਾ ਹੈ। ਤੁਸੀਂ ਕਿਉਂ ਕਰਦੇ ਹੋ ਉਹ ਕੰਮ, ਉਹ ਚੀਜ਼ ਜਿਹੜੀ ਗਿੱਧੇ ਲਈ ਬਣੀ ਨਹੀਂ ਰਸਮ। ਮੈਂ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਸਾਨੂੰ ਵੀ ਛੱਡੋ, ਅਸੀਂ ਕੋਈ ਇਨਸਾਈਕਲੋਪੀਡੀਆ ਨਹੀਂ ਹੈਗੇ।
ਹੂੰ।
ਤੁਸੀਂ ਆਪਣੇ ਸਾਹਿਤ 'ਚ ਚਲ ਜਾਓ,
ਹਾਂਜੀ।
ਜਿਹੜੀਆਂ ਰਸਮਾਂ ਪ੍ਰਚਲਿਤ ਰਹੀਆਂ ਨੇ ਤੁਹਾਨੂੰ ਉਹਨਾਂ ਦੇ ਗੀਤ ਮਿਲਣਗੇ, ਦੂਜੀਆਂ ਦੇ ਮਿਲਣਗੇ ਹੀ ਨਹੀਂ।
ਹੂੰ
ਉਹ ਤੁਹਾਡੇ ਕੋਲ ਸਭ ਤੋਂ ਵੱਡਾ ਪ੍ਰਮਾਣ ਹੈ।
ਹੂੰ
ਜਿਹੜੀ ਰਸਮ ਲਈ ਗਿੱਧਾ ਬਣਿਆ ਨਹੀਂ, ਤੁਹਾਨੂੰ ਉਸ ਰਸਮ ਦੀਆਂ ਬੋਲੀਆਂ ਲੱਭਣੀਆਂ ਹੀ ਨਹੀਂ, ਤੁਸੀਂ ਭਾਲ ਲਓ, ਇਹ ਹੈ।
ਹੂੰ
ਸੋ ਇਸ ਕਰਕੇ ਮੈਂ ਆਪਣਾ ਰੀਤਾਂ ਨਾਲ ਪ੍ਰੀਤਾਂ ਬਣਾਈ ਹੈ, ਬਹੁਤ ਮਿਹਨਤ ਕੀਤੀ ਹੈ, ਸਾਰੀ ਟੀਮ ਦੀ ਮਿਹਨਤ ਹੈ। 8 ਸਾਲ ਦੇ ਵਿੱਚ ਪ੍ਰੋਜੈਕਟ ਤਿਆਰ ਹੋਇਆ। ਔਰ ਪਹਿਲਾਂ ਸਵਾ ਸਵਾ ਮਹੀਨਾ ਵਿਆਹ ਚੱਲਦੇ ਸੀ ਨਾ, ਮੈਨੂੰ ਰੀਤਾਂ ਨਾਲ ਪ੍ਰੀਤਾਂ ਬਣਾਉਣ ਦੇ ਵੇਲੇ ਸਮਝ ਆਈ ਕਿ ਸਵਾ ਮਹੀਨਾ ਵਿਆਹ ਕਿਉਂ ਚੱਲਦੇ ਸੀ।
ਹਾਂਜੀ ਹਾਂਜੀ। ਹੂੰ
ਇੰਨੀਆਂ ਰਸਮਾਂ, ਇੰਨੀਆਂ ਰੀਤਾਂ, ਇੰਨੀ ਮੁਹੱਬਤ, ਇੰਨਾ ਪਿਆਰ, ਇੰਨੀ ਪਾਰਟੀਸਪੇਸ਼ਨ, ਇੰਨਾ ਸਹਿਚਾਰ, ਹੈ ਨਾ, ਜੋ ਭਾਈਚਾਰਾ, ਸ਼ਰੀਕਾ ਕਬੀਲਾ ਜੋ ਆ ਕੇ ਮਦਦ ਕਰਦੇ, ਪਿੱਠ ਥਾਪੜਦੇ, ਤਾਂ ਹੀ ਤਾਂ ਵਿਆਹ ਦਾ ਇਹ ਸਵਾਦ ਹੁੰਦਾ ਸੀ, ਹੈ ਨਾ।
ਹੂੰ ਹੂੰ ਜੀ।
ਅਤੇ ਫਿਰ ਹੁਣ ਤੁਸੀਂ ਦੇਖਦੇ ਹੋ ਕਿੰਨਾ ਸ਼ਾਰਟਕਟ ਹੋ ਗਿਆ ਸਾਰਾ ਕੁਛ,
ਹੂੰ ਬਿਲਕੁਲ।
ਉਹ ਚੀਜ਼ਾਂ ਖਤਮ ਹੋ ਰਹੀਆਂ ਨੇ। ਮੈਂ ਉਹਨਾਂ ਨੂੰ ਵਾਪਸ ਲਿਆਉਣ ਲਈ ਕੰਮ ਕੀਤਾ। ਮੈਂ ਸੋਚਿਆ ਸੀ ਮੈਂ ਫਿਲਮ ਬਣਾਉਂਗੀ, ਪਰ ਜਦੋਂ ਮੈਂ ਉਹ ਕੰਮ ਕਰਨ ਲੱਗੀ ਤਾਂ ਰੀਤਾਂ ਨੂੰ ਵੀ ਬੇਟੇ ਇੱਕ ਲੜੀਬੱਧ ਕਰਨਾ ਸੀਗਾ ਕਿ ਰੀਤ ਜਿਹੜੀ ਹੈ ਨਾ ਉਹ ਆਫਟਰ ਇੱਕ ਤੋਂ ਬਾਅਦ ਦੂਜੀ ਤੋਂ ਬਾਅਦ ਤੀਜੀ, ਉਹਨਾਂ ਦਾ ਵੀ ਇੱਕ ਬਣਿਆ ਹੋਇਆ ਸਿਸਟਮ।
ਹਾਂਜੀ। ਹੂੰ ਹੂੰ
ਤਾਂ ਉਹਦੇ 'ਚ ਅਸੀਂ ਫਿਰ ਚੂਜ਼ ਕੀਤਾ, 100 ਰਸਮਾਂ ਸੀ ਸਾਡੇ ਕੋਲ ਵਿਆਹ ਦੀਆਂ।
100 ਰਸਮ, ਵਾਹ!
ਯੈਸ, 65 'ਤੇ ਅਸੀਂ ਕੰਮ ਕੀਤਾ, 65 ਰਸਮਾਂ 'ਤੇ ਅਸੀਂ ਕੰਮ ਕੀਤਾ ਇਸ ਦੇ ਵਿੱਚ।
ਅੱਛਾ ਜੀ। ਹੂੰ
ਔਰ ਜਦੋਂ ਮੈਂ ਇਹ ਕੰਮ ਕੀਤਾ, ਮੈਨੂੰ ਲੱਗਦਾ ਸਾਰਾ ਜੈਨੂਅਨ ਹੈ, ਕੁਛ ਵੀ ਇਹ ਨਹੀਂ ਹੈ, ਕਿਉਂਕਿ ਅਸੀਂ ਛੱਡਿਆ ਬਹੁਤ ਕੁਛ ਹੈ।
ਹੂੰ
ਅਤੇ ਉਹ ਕੰਮ ਕਰਦਿਆਂ ਸਾਡੀ ਇਹ ਡਾਕੂਮੈਂਟਰੀ ਜਿਹੜੀ ਸੀਗੀ 3.5 ਘੰਟੇ ਦੀ ਬਣ ਗਈ। ਹੁਣ ਫਿਲਮ ਤਾਂ ਬਣ ਨਹੀਂ ਸਕਦੀ ਸੀਗੀ, ਫਿਰ ਅਸੀਂ ਉਹਦੀਆਂ ਵੈਬ ਸੀਰੀਜ਼ ਬਣਾਈਆਂ ਨੇ।
ਹੂੰ ਜੀ।
ਉਸ ਫਿਲਮ 'ਚ ਕੰਮ ਕਰਦਿਆਂ ਰੀਤਾਂ ਨਾਲ ਪ੍ਰੀਤਾਂ ਦੇ ਲਈ 70 ਸੌਂਗਸ ਅਸੀਂ ਰਿਕਾਰਡ ਕੀਤੇ ਨੇ। ਫੋਕ ਨਾਲ ਬਹੁਤ ਰਿਲੇਟਿਡ ਸੌਂਗਸ ਨੇ, ਜਿੱਥੇ ਸੌਂਗ ਨਹੀਂ ਮਿਲਦਾ ਅਸੀਂ ਆਪ ਵੀ ਬਣਾਏ ਨੇ, ਕੰਪੋਜ਼ ਵੀ ਕੀਤੇ ਨੇ। ਹਰ ਚੀਜ਼ ਦਾ ਕਿਹੜਾ ਸਮਾਨ ਲੱਗੇਗਾ, ਜੇ 65 ਰਸਮਾਂ ਨੇ ਤਾਂ 65 ਸੈੱਟ ਲੱਗੇ ਹੋਣਗੇ ਨਾ, ਕਿੰਨੀ ਵੱਡੀ ਪ੍ਰਾਪਰਟੀ ਲੱਗੀ ਹੋਊਗੀ, ਕਿੰਨਾ ਸਮਾਨ ਲੱਗਿਆ ਹੋਊਗਾ, ਪਹਿਰਾਵਾ ਕੀ ਹੋਊਗਾ, ਫੁਲਕਾਰੀ ਕਿੱਥੇ ਚਾਹੀਦੀ ਹੈ, ਬਾਗ ਕਿੱਥੇ ਚਾਹੀਦਾ ਹੈ, ਡੋਰੀਆ ਕਿੱਥੇ ਚਾਹੀਦਾ ਹੈ, ਚੀਰਾ ਕਿੱਥੇ ਚਾਹੀਦਾ ਹੈ, ਟਸਰੀ ਕਿੱਥੇ ਚਾਹੀਦੀ ਹੈ।
ਹਾਂਜੀ, ਬਿਲਕੁਲ। ਬਿਲਕੁਲ। ਹੂੰ ਹੂੰ
ਸਾਨੂੰ ਤਾਂ ਨਿੱਕੀ ਨਿੱਕੀ ਗੱਲ 'ਤੇ ਕੰਮ ਕਰਨਾ ਹੈ ਨਾ।
ਹੂੰ
ਫਿਰ ਮੈਂ ਵੈਸੇ ਕਹਿੰਦੀ ਹੁੰਦੀ ਹਾਂ ਕਿ ਦੇਖੋ, ਕੰਮ ਕਰਦੇ ਕਰਦੇ ਅਸੀਂ ਵੀ ਤੁਹਾਡੇ ਵਰਗੇ ਸੀਗੇ, ਅਸੀਂ ਵੀ ਅਣਜਾਣ ਸੀਗੇ, ਸਾਨੂੰ ਵੀ ਨਹੀਂ ਪਤਾ ਸੀਗਾ, ਲੇਕਿਨ ਕੰਮ ਕਰਦੇ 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 ਤੁਹਾਡੀ ਮੁਹਾਰਤ ਹੋ ਜਾਂਦੀ ਹੈ।
ਹਾਂਜੀ।
ਅਤੇ ਜਦੋਂ ਤੁਸੀਂ ਉਸ ਕੁਰਸੀ 'ਤੇ ਬੈਠ ਕੇ ਗੱਲਬਾਤ ਕਰਦੇ ਹੋ ਤਾਂ ਅੱਗੋਂ ਜੋ ਬੱਚੇ ਨੇ, ਲੋਕ ਨੇ, ਉਹ ਤੁਹਾਡੀਆਂ ਗੱਲਾਂ ਨੂੰ ਸੁਣਦੇ ਨੇ। ਉਹਨਾਂ ਨੂੰ ਲੱਗਦਾ ਕਿ ਮੈਡਮ ਸੱਚ ਅਤੇ ਠੀਕ ਕਹਿ ਰਹੇ ਨੇ, ਕਿਉਂਕਿ ਮੈਡਮ 75 ਸਾਲ ਦੀ ਹੈ, ਇਹਨੇ 60 ਸਾਲ ਵਰੇ ਦਾ ਦੇਖਿਆ, ਸਮਾਂ ਦੇਖਿਆ, ਅਤੇ ਠੀਕ ਹੀ ਕਹਿ ਰਹੇ ਹੋਣੇ ਹੈ।
ਹੂੰ
ਤਾਂ ਉੱਥੇ ਸਾਡੀ ਕੀ ਡਿਊਟੀ ਬਣਦੀ?
ਕਿ ਅਸੀਂ ਜਿਹੜਾ ਕੰਮ ਕਰੀਏ, ਜਿਹੜਾ ਮੈਸੇਜ ਦਈਏ, ਬਹੁਤ ਮਿਹਨਤ ਨਾਲ ਤੇ ਬਹੁਤ ਵਿਸ਼ਵਾਸ ਨਾਲ ਕਿ ਅਸੀਂ 100% ਠੀਕ ਕਰ ਰਹੇ ਹਾਂ, ਕਿ ਕੱਲ੍ਹ ਨੂੰ ਸਾਨੂੰ ਕੋਈ ਕੁਐਸਚਨ।
ਹਾਂਜੀ।
ਮੈਂ ਰੀਤਾਂ ਨਾਲ ਪ੍ਰੀਤਾਂ ਬਣਾਈ, 65 ਰਸਮਾਂ, 3.5 ਘੰਟੇ। ਕੋਈ ਕੁਐਸਚਨ ਤੁਸੀਂ ਮੈਨੂੰ ਪੁੱਛੋ, I am very much sure ਮੈਂ ਤੁਹਾਨੂੰ ਸੈਟਿਸਫੈਕਟਰੀ ਜਵਾਬ ਦਊਂਗੀ।
ਹੂੰ ਜੀ।
ਕਿ ਇਹ ਚੀਜ਼ਾਂ ਪਰਤ ਕੇ ਵਾਪਸ ਆ ਜਾਣ। ਨਿੱਕੀ ਨਿੱਕੀ ਚੀਜ਼ 'ਤੇ ਬਹੁਤ ਬਰੀਕੀ ਨਾਲ ਅਸੀਂ ਕੰਮ ਕੀਤਾ। 8 ਸਾਲ, 8 ਸਾਲ ਕੋਈ ਥੋੜ੍ਹੇ ਨਹੀਂ ਹੁੰਦੇ।
ਬਿਲਕੁਲ।
ਰਿਕਾਰਡਿੰਗ ਕਰਾਈ ਹੈ ਪ੍ਰੋਪਰ, 70 ਗੀਤਾਂ ਦੀ ਰਿਕਾਰਡਿੰਗ ਕਰਾਈ ਹੈ ਔਰ ਇੰਨੀਆਂ ਵੰਨਗੀਆਂ ਨੇ ਉਹਦੇ 'ਚ, ਕਿੰਨੀਆਂ ਵੰਨਗੀਆਂ ਨੇ।
ਹੂੰ। ਹਾਂਜੀ।
ਤੁਸੀਂ ਇੱਕ ਟਿਊਨ ਲਾ ਕੇ ਤਾਂ ਨਹੀਂ ਨਾ ਕਰਾ ਲੈਣੀ, ਹਰ ਚੀਜ਼ ਦਾ ਵੱਖਰਾ ਹੈ।
ਬਿਲਕੁਲ।
ਚਾਰ ਗਿੱਧੇ ਹੁੰਦੇ ਨੇ, ਭੈਣਾਂ ਦਾ ਗਿੱਧਾ, ਡੋਲੀ ਤੋਰ ਕੇ ਗਿੱਧਾ, ਵਿਹੜੇ ਦਾ ਗਿੱਧਾ ਅਤੇ ਨਾਨਕੀਆਂ ਦਾ ਗਿੱਧਾ।
ਹੂੰ। ਹਾਂਜੀ।
ਬਸ ਵਿਆਹ ਦੇ ਵਿੱਚ ਚਾਰ ਹੀ ਗਿੱਧੇ ਹੁੰਦੇ ਨੇ, ਇੱਦੂ ਬਿਨਾਂ ਹੋਰ ਕੋਈ ਗਿੱਧਾ ਨਹੀਂ ਹੁੰਦਾ।
ਹੂੰ।
ਅਤੇ ਜੇ ਕੋਈ ਨਿੱਕੀਆਂ ਨਿਆਣੀਆਂ ਕਿਤੇ ਗਿੱਧਾ ਪਾਉਣ ਤਾਂ ਸਿਆਣੀਆਂ ਬੰਦ ਕਰਾ ਦਿੰਦੀਆਂ ਨੇ।
ਹੂੰ।
ਸੋ ਇਹ ਹੁਣ ਸਾਡੇ ਯੂਥ ਫੈਸਟੀਵਲਸ 'ਤੇ ਮੈਨੂੰ, ਕਿਉਂਕਿ ਮੈਂ ਰਹੀ ਹਾਂ ਨਾ, ਫਿਰ ਉਹ ਨਿਰਾਸ਼ਾ ਹੁੰਦੀ ਹੈ ਕਿ ਕਿਤੇ ਉਹ ਚੀਜ਼ਾਂ, ਬਹੁਤ ਵੱਡਾ ਪਲੇਟਫਾਰਮ ਹੈ ਸਾਡਾ ਯੂਥ ਫੈਸਟੀਵਲ ਦਾ, ਇੰਟਰਵਰਸਿਟੀ ਹੁੰਦੀ ਹੈ, ਸਾਰੀਆਂ ਯੂਨੀਵਰਸਿਟੀਜ਼ ਨੇ, ਨੈਸ਼ਨਲ ਜਾਂਦੀਆਂ ਨੇ, ਬਾਹਰ ਜਾਂਦੀਆਂ, ਵੀ ਕੋਈ ਸੁਨੇਹਾ ਪਲੀਜ਼ ਤੇ ਪਲੀਜ਼ ਐਸਾ ਸੁਨੇਹਾ ਨਾ ਦਿਓ, ਵਰਕ ਕਰ ਲਿਓ ਕਿ ਜਿਹੜਾ ਸਾਡੇ ਸੱਭਿਆਚਾਰ ਨੂੰ ਕੋਈ ਹੋਰ ਹੀ ਦਿਸ਼ਾ ਦੇ ਦੇ, ਸਾਡੇ ਮੁਹਾਂਦਰੇ ਹੀ ਬਦਲ ਦੇ।
ਯੂਥ ਫੈਸਟੀਵਲ ਦਾ, ਬਿਲਕੁਲ ਜੀ, ਬਿਲਕੁਲ। ਹਾਂਜੀ। ਫਿਰ ਨੈਸ਼ਨਲ ਵੀ ਜਾਂਦਾ ਹੈ। ਹੂੰ। ਹੂੰ। ਹਾਂਜੀ।
ਸੋ ਮੈਨੂੰ ਇਹ ਸੀਗਾ, ਮੈਂ ਇੱਕ ਕਿਸਮ ਨਾਲ ਬੇਟੇ ਡੋਨੇਟ ਕੀਤੀ ਹੈ ਇਹ, ਮੈਂ ਕੋਈ ਪ੍ਰੋਡਿਊਸਰ ਨਹੀਂ ਲਿਆ।
ਹਾਂਜੀ। ਹੂੰ।
ਅਸੀਂ ਆਪਣੇ ਪੈਸਿਆਂ ਦੇ ਨਾਲ, ਜਿੰਨੇ ਪੈਸੇ ਸੀਗੇ ਕੋਲੇ, ਜਿੰਨੇ ਕੁ ਜੋੜੇ ਹੋਏ ਸੀ, ਪੈਨਸ਼ਨ ਮਿਲੀ ਸੀ, ਉਹ ਪੈਸੇ ਸੀਗੇ, ਮਤਲਬ ਪੈਸ਼ਨ ਸੀਗਾ ਤਾਂ ਪੈਸੇ ਲਾ ਤੇ, ਨੋ ਪ੍ਰੋਬਲਮ।
ਹੂੰ।
ਪੈਨਸ਼ਨ ਆਉਂਦੀ, ਘਰ ਹੈਗਾ, ਰੋਟੀ ਖਾਣ ਨੂੰ ਮਿਲਣੀ ਹੈ, ਕੋਈ ਚੱਕਰ ਨਹੀਂ ਹੈ, ਠੀਕ ਹੈ।
ਹੂੰ।
ਸੋ ਇਸ ਤਰੀਕੇ ਨਾਲ ਸਾਡੀ ਰੀਤਾਂ ਨਾਲ ਪ੍ਰੀਤਾਂ ਬਣੀ ਹੈ। ਔਰ ਮੈਂ ਵੈਸੇ ਵੀ ਸਾਰਿਆਂ ਦਾ ਬਹੁਤ ਧੰਨਵਾਦ ਕਰੂੰਗੀ ਕਿ ਜਿੰਨੀ ਕੁ ਅਸੀਂ ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ, YouTube ਦੇ ਉੱਪਰ ਕਲਿੱਪਸ ਪਾਏ ਨੇ, ਅਤੇ ਇਹ ਐਂਡ ਆਫ ਮੰਥ ਹੁਣ ਅਸੀਂ 29-30 ਤਰੀਕ ਨੂੰ YouTube ਦੇ ਉੱਪਰ ਰੀਤਾਂ ਨਾਲ ਪ੍ਰੀਤਾਂ ਪਾ ਦੇਣੀ ਹੈ।
ਹਾਂਜੀ।
ਇਹ ਵੀ ਮੈਂ ਤੁਹਾਡੇ ਉਹਦੇ ਤੋਂ ਹੀ ਦੱਸ ਰਹੀ ਹਾਂ, ਹਾਲੇ ਨਹੀਂ ਡਿਕਲੇਅਰ ਕੀਤਾ।
ਜੀ।
ਹੁਣ ਤੱਕ ਚੌਪਾਲ 'ਤੇ ਚੱਲ ਰਹੀ ਹੈ। ਹੁਣ ਅਸੀਂ ਉਹਨੂੰ ਆਮ ਲੋਕਾਂ ਦੇ ਲਈ, ਪਿੰਡਾਂ ਦੇ ਲਈ, ਜਿਨ੍ਹਾਂ ਦੀ ਚੌਪਾਲ ਤੱਕ ਅਪਰੋਚ ਨਹੀਂ ਬਣ ਰਹੀ, ਉਹਨਾਂ ਦੇ ਲਈ ਅਸੀਂ ਰੀਤਾਂ ਨਾਲ ਪ੍ਰੀਤਾਂ ਹੁਣ ਪਾਵਾਂਗੇ, ਹੈ ਨਾ, YouTube ਦੇ ਉੱਪਰ।
ਜੀ।
ਪਰ ਤੁਸੀਂ ਸਾਨੂੰ ਸਾਡੇ ਕਲਿੱਪਸ ਦੇ ਉੱਤੇ ਇੰਨਾ ਵੱਡਾ ਰਿਸਪਾਂਸ ਦਿੱਤਾ, ਮਿਲੀਅਨਸ ਤੱਕ ਤੁਸੀਂ ਸਾਡੇ ਕਲਿੱਪ ਪਹੁੰਚਾ ਤੇ। ਹੋਰ ਤੁਹਾਡਾ ਧੰਨਵਾਦ ਕਿਵੇਂ ਕਰਨਾ ਮੈਂ, ਕਿ ਇੰਨੇ ਹੌਸਲੇ ਬੁਲੰਦ ਕਰਤੇ, ਇੰਨੀ ਊਰਜਾ ਸਾਡੇ 'ਚ ਦੁਬਾਰਾ ਤੋਂ ਭਰਤੀ। ਅਤੇ ਹਾਲੇ ਫਿਲਮ ਤਾਂ ਤੁਸੀਂ ਦੇਖਣੀ ਹੈ, ਹਾਲੇ ਤਾਂ ਕਲਿੱਪਸ ਹੀ ਦੇਖੇ ਨੇ। ਸੋ ਸ਼ੁਕਰ ਹੈ ਵਾਹਿਗੁਰੂ ਜੀ ਦਾ, ਗੁਰੂ ਮਹਾਰਾਜ ਜੀ ਦਾ, ਕਿ ਮੈਂ ਇੱਕ ਅਕੀਦਾ ਰੱਖਿਆ ਸੀ, ਮਨ 'ਚ ਮਿੱਥਿਆ ਸੀ ਅਤੇ ਉਹਨਾਂ ਨੇ ਮੈਨੂੰ ਇਹ ਮੇਰਾ ਸਿਰੇ ਚੜ੍ਹਾਇਆ। ਔਰ ਮੈਂ ਬਹੁਤ ਧੰਨਵਾਦ ਕਰਦੀ ਆਪਣੀ ਟੀਮ ਦਾ, ਇਹ ਵੀ ਬੈਠੇ ਨੇ, ਹੈ ਨਾ, ਇਹ ਵੀ ਆਰਟਿਸਟ ਨੇ ਅਤੇ ਬਹੁਤ ਕੰਮ ਕੀਤਾ ਟੀਮ ਨੇ, ਬਹੁਤ ਕੰਮ ਕੀਤਾ ਬੱਚਿਆਂ ਨੇ ਨਾਲ ਰਲ ਕੇ।
ਜੀ।
ਜਿਹੜਾ ਮੈਨੂੰ ਲੱਗਦਾ ਹੁੰਦਾ ਵੀ ਜਿਹੜਾ ਮੈਂ 50 ਸਾਲ ਦੇ ਵਿੱਚ ਆਪਣੀਆਂ ਲੜਕੀਆਂ ਦੇ ਵਿੱਚ ਮੁੰਡਿਆਂ ਦੇ ਨਾਲ ਰਲ ਕੇ ਉਹਨਾਂ ਨੂੰ ਸਿਖਾਉਂਦੀ ਰਹੀ, ਕੰਮ ਕਰਦੀ ਰਹੀ, ਉਹ ਸਾਰੇ ਹੀ ਮੋੜ ਕੇ ਮੈਨੂੰ ਦੇ ਗਏ। ਇਸ ਕਰਕੇ ਉਹਨਾਂ ਦਾ ਵੀ ਧੰਨਵਾਦ ਹੈਗਾ। ਸੋ ਮੈਮ, ਤੁਸੀਂ ਦੇਖੋਗੇ, ਤੁਸੀਂ ਦੇਖ ਲਓ।
ਬਿਲਕੁਲ ਜੀ, ਤੁਸੀਂ ਇੰਨੇ ਨਿਸਵਾਰਥ ਹੋ ਕੇ ਆਪਣੇ ਸੱਭਿਆਚਾਰ ਲਈ ਕੰਮ ਕੀਤਾ ਤੇ ਮੈਨੂੰ ਲੱਗਦਾ ਕਿ ਉਹੀ ਰਿਵਰਟ ਤੁਹਾਨੂੰ ਵਾਪਸ ਮਿਲ ਰਿਹਾ ਹੈ, ਉਹ ਪਿਆਰ ਦੇ ਰੂਪ ਦੇ ਵਿੱਚ ਦਰਸ਼ਕਾਂ ਦੇ।
ਹਾਂ, ਬਹੁਤ ਬਹੁਤ ਮਿਲ ਰਿਹਾ, ਬਹੁਤ ਮਿਲ ਰਿਹਾ। ਮੈਂ ਇਹੀ ਕਹਿੰਦੀ ਹਾਂ ਕਿ ਮੇਰੇ ਬੱਚੇ ਵੀ ਕਹਿੰਦੇ ਨੇ, ਕਹਿੰਦੇ ਮੰਮਾ ਤੁਸੀਂ ਪਹਿਲਾਂ ਹੀ ਕਹਿੰਦੇ ਸੀ ਵੀ ਇਹ ਜਿਹੜਾ ਮੇਰਾ ਮੈਸੇਜ ਹੈ ਘਰ ਘਰ ਪਹੁੰਚ ਜੇ, ਹੈ ਨਾ, ਅਤੇ ਫਿਰ ਹੁਣ ਤੁਸੀਂ ਪੈਸਿਆਂ ਦੀ ਗੱਲ ਨਹੀਂ ਕਰਨੀ ਵੀ ਮੈਂ ਲਾਏ ਨੇ, ਲੱਗੇ ਨੇ, ਕਹਿੰਦੇ ਉਹ ਤਾਂ ਤੁਹਾਡਾ ਪਹੁੰਚ ਰਿਹਾ ਘਰ ਘਰ, ਤੁਹਾਡਾ ਕੰਮ ਹੋ ਗਿਆ।
ਹੂੰ ਹੂੰ
ਸੋ ਇਹ ਭਾਵਨਾ ਨੂੰ ਲੈ ਕੇ ਹੀ ਅਸੀਂ ਬਣਾਈ ਸੀ ਕਿ ਘਰ ਘਰ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ, ਪੰਜਾਬੀਅਤ ਨੂੰ ਪਿਆਰ ਕਰਦੇ, ਆਪਣੇ ਸੱਭਿਆਚਾਰ ਨੂੰ ਪਿਆਰ ਕਰਦੇ ਨੇ, ਅਤੇ ਮੇਰਾ ਇੱਕ ਬਹੁਤ ਹੀ ਇਹ ਮਿਹਨਤ ਦੇ ਨਾਲ ਇਹ ਸੁਖਦ ਸੁਨੇਹਾ ਹੈ ਜਿਹੜਾ ਤੁਹਾਡੇ ਬੱਚਿਆਂ ਨੂੰ, ਬੱਚਿਆਂ ਦੇ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਏਗਾ। ਅਤੇ ਤੁਸੀਂ ਸਾਰੇ ਦੇਖੋ, ਆਪਣੇ ਬੱਚਿਆਂ ਨੂੰ ਦਿਖਾਓ, ਮੈਨੂੰ ਪਤਾ ਤੁਸੀਂ ਜ਼ਰੂਰ ਦਿਖਾਓਗੇ। ਚੀਜ਼ ਹੀ ਐਸੀ ਬਣੀ ਹੋਈ ਹੈਗੀ ਹੈ ਅਤੇ ਸਾਡੇ ਵੱਡੇ ਭਾਗ ਨੇ ਕਿ ਵਾਹਿਗੁਰੂ ਜੀ ਨੇ ਇਸ ਜ਼ਿੰਮੇਵਾਰੀ ਸਾਡੇ ਸਿਰ 'ਤੇ ਲਾਈ, ਅਸੀਂ ਉਸ ਚੀਜ਼ ਨੂੰ ਬਣਾ ਪਾਏ।
ਬਿਲਕੁਲ।
ਤਾਂ ਸਹੀ ਗੱਲ ਹੈ ਬੇਟੇ, ਬਹੁਤ ਫੋਨ ਕਾਲਸ ਆਉਂਦੀਆਂ ਨੇ, ਬਹੁਤ ਹੀ ਬਹੁਤ ਸੋਹਣਾ ਸੋਹਣਾ ਲਿਖ ਕੇ ਲੋਕ ਭੇਜਦੇ ਨੇ, ਮੈਮ ਤੁਹਾਡੀਆਂ ਉਮਰਾਂ ਲੰਬੀਆਂ ਹੋਣ। ਮੈਂ ਕਿਹਾ ਕਿ ਕਿਹੋ ਜਿਹੀਆਂ ਮੈਨੂੰ ਬਲੈਸਿੰਗਸ ਮਿਲ ਰਹੀਆਂ ਨੇ, ਹੈ ਨਾ। ਸੋ ਤੁਹਾਡੇ ਵਰਗੇ ਬੱਚੇ, ਇੰਨੀਆਂ ਛੋਟੀ ਛੋਟੀਆਂ ਕੁੜੀਆਂ ਦੇ ਮੈਸੇਜ ਤੇ ਨਾਲ ਉਹ ਬੋਲ ਬੋਲ ਕੇ ਪਾਉਂਦੀਆਂ, ਤਾਂ ਮੈਂ ਉਹਨਾਂ ਦੇ ਮੂੰਹਾਂ ਵੱਲ ਦੇਖ ਕੇ ਸੋਚਦੀ ਹਾਂ ਕਿ ਮੈਨੂੰ ਤਾਂ ਬਾਬਾ ਜੀ ਤੁਸੀਂ ਜਿਹੜਾ ਮੈਂ ਚਾਹੁੰਦੀ ਸੀ ਉਹ ਤਾਂ ਬੱਚਿਆਂ ਕੋਲ ਪਹੁੰਚ ਗਿਆ, ਉਹ ਤਾਂ ਮੈਨੂੰ ਵਾਪਸ ਲਿਖ ਲਿਖ ਕੇ ਪਾ ਰਹੇ ਨਿਆਣੇ।
ਹੂੰ ਹੂੰ
ਸੋ ਰੀਤਾਂ ਨਾਲ ਪ੍ਰੀਤਾਂ, ਹੈ ਨਾ, ਰੀਤ ਹੈ, ਰਿਵਾਜ਼ ਤੋਂ ਫਰਕ ਹੈ। ਰੀਤਾਂ ਜਿਹੜੀਆਂ ਹੁੰਦੀਆਂ ਉਹ ਪੁਰਖਿਆਂ ਦੀਆਂ ਸਿਰਜੀਆਂ ਅਤੇ ਮੋਹਰ ਲੱਗੀ ਹੋਈ ਹੁੰਦੀ ਹੈ।
ਹੂੰ
ਰਿਵਾਜ਼ ਜਿਹੜੇ ਉਹ ਸਮੇਂ ਸਮੇਂ ਸਿਰ ਬਦਲਦੇ ਜਾਂਦੇ, ਕਦੇ ਉੱਚਾ ਝੱਗਾ ਆ ਗਿਆ, ਕਦੇ ਨੀਵਾਂ ਆ ਗਿਆ।
ਹਾਂ,
ਲੇਕਿਨ ਜਦੋਂ ਰਿਵਾਜ਼ ਦੇ ਉੱਤੇ ਪੁਰਖੇ ਨੇ ਲਾਤੀ ਨਾ ਮੋਹਰ, ਜਨਜੀਤ ਨੂੰ ਹੋ ਗਈ ਪ੍ਰਵਾਨ, ਫਿਰ ਬਦਲਣ ਦੀ ਗੁੰਜਾਇਸ਼ ਨਹੀਂ।
ਬਿਲਕੁਲ।
ਠੀਕ ਹੈ, ਉਹ ਚੀਜ਼ਾਂ ਅਸੀਂ ਲਿਆਉਣ ਦੀ ਅਤੇ ਵਖਰੇਵਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਬੜੀ ਡਿਟੇਲ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਹੁਣ ਇਹ ਵੀ ਸੋਚਿਆ ਕਿ ਜਦੋਂ ਸਾਡੀ ਪਹਿਲੀ ਸੀਰੀਜ਼ ਆਏਗੀ, ਉਸ ਸੀਰੀਜ਼ ਤੋਂ ਬਾਅਦ ਮੈਂ ਸਮੀਖਿਆ ਕਰੂੰਗੀ ਅਤੇ ਤੁਹਾਨੂੰ ਸਾਰੀਆਂ ਗੱਲਾਂ ਸਮਝਾਉਂਗੀ। Thank you very much. ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, thank you ਸੋ ਮਚ, ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਮੁਬਾਰਕਾਂ ਜੀ।
ਹਾਂਜੀ, ਦੇਖੋ ਸੁਨੇਹਾ ਆ ਗਿਆ।
Thank you.
Thank you, thank you ਬੱਚੇ।